Trump ਸਰਕਾਰ ਨੇ ਮੁੜ ਜੇਲ੍ਹਾਂ ਵਿੱਚ ਤੁੰਨੇ ਸੈਂਕੜੇ ਪ੍ਰਵਾਸੀ। New York ਵਿਖੇ ਰਿਹਾਅ ਹੋਏ ਸਨ 7 ਹਜ਼ਾਰ ਲੋਕ। ਅਪਰਾਧਕ ਦੋਸ਼ਾਂ ਦੇ ਬਾਵਜੂਦ ਸੂਬਾ ਸਰਕਾਰ ਨੇ ਕੀਤਾ ਰਿਹਾਅ। ਟਕਰਾਅ ਵਾਲੇ ਹਾਲਾਤ ਨਜ਼ਰ ਆ ਰਹੇ ਨੇ New York ਦੇ ਵਿੱਚ। ਕਹਾਂਗੇ ਡੋਨਲਡ ਟਰੰਪ ਦਾ ਹਾਲਾਂਕਿ ਜੱਦੀ ਸ਼ਹਿਰ ਹੈ, ਪਰ ਇਹਨਾਂ ਤੇ ਡਿਟੇਨਰ ਲੱਗਿਆ ਹੋਇਆ ਸੀ ਆਈਸ ਵੱਲੋਂ, ਇਮੀਗ੍ਰੇਸ਼ਨ ਐਂਡ ਕਸਟਮਜ਼ ਐਨਫੋਰਸਮੈਂਟ ਵੱਲੋਂ। ਡਿਟੇਨਰ ਲਾਏ ਜਾਣ ਦੇ ਬਾਵਜੂਦ ਕਿ ਜੀ ਇਹ ਅਪਰਾਧੀ ਨੇ, ਇਹ ਇਹਨਾਂ ਨੇ ਗੰਭੀਰ ਜੁਰਮ ਕੀਤੇ ਨੇ, ਅਪਰਾਧ ਕੀਤੇ ਨੇ ਤੇ ਇਹਨਾਂ ਨੂੰ ਇਹਨਾਂ ਦੀ ਸਜ਼ਾ ਮੁਕੰਮਲ ਹੋਣ ਤੋਂ ਬਾਅਦ ਜਾਂ ਸਜ਼ਾ ਮੁਕੰਮਲ ਹੋਣ ਤੇ ਸਾਡੇ ਸਪੁਰਦ ਕੀਤਾ ਜਾਵੇ, ਇਹਨਾਂ ਨੂੰ ਬਾਹਰ ਖੁੱਲ੍ਹੀ ਦੁਨੀਆ ਦੇ ਵਿੱਚ ਰਿਹਾਅ ਨਹੀਂ ਕੀਤਾ ਜਾਣਾ। ਪਰ ਇਸ ਦੇ ਬਾਵਜੂਦ ਤਕਰੀਬਨ 7 ਹਜ਼ਾਰ ਲੋਕਾਂ ਦੀ ਰਿਹਾਈ ਨੇ ਭੜਥੂ ਪਾਇਆ। ਵਾਕਈ ਹੈਰਾਨਕੁਨ ਹੈ। ਹਾਲਾਂਕਿ ਹਲੇ ਰੀਸੈਂਟਲੀ ਇੰਟਰਵਿਊ ਆਈ ਹੈ ਜ਼ੋਹਰਾਨ ਮਮਦਾਨੀ ਦੀ ਕਿ ਡੋਨਲਡ ਟਰੰਪ ਨੂੰ ਵੀ ਕੋਈ ਹੱਕ ਨਹੀਂ ਕਾਨੂੰਨ ਦੀ ਉਲੰਘਣਾ ਕਰਨ ਦਾ ਜਦੋਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਕਿਉਂਕਿ ਆਹ ਤੁਸੀਂ ਦੇਖ ਸਕਦੇ ਹੋ ਬਖਤਰਬੰਦ ਗੱਡੀਆਂ, ਆਪਾਂ ਇਹਨਾਂ ਤੇ ਵੀ ਆਵਾਂਗੇ ਕਿ ਇਹ ਖਰੀਦਣ ਦੇ ਹੁਕਮ ਫੈਸਲਾ ਕੀਤਾ ਗਿਆ ਕੈਨੇਡਾ ਤੋਂ। ਹੈਰਾਨੀ ਦੀ ਗੱਲ ਇਹ ਹੈ ਕਿ ਕੈਨੇਡਾ ਨਾਲ ਵਪਾਰ ਜੰਗ ਚੱਲ ਰਹੀ ਹੈ, ਕਾਰੋਬਾਰੀ ਜੰਗ ਚੱਲ ਰਹੀ ਹੈ ਤੇ ਉਸੇ ਦੌਰਾਨ ਇੱਕ ਵੱਡਾ ਆਰਡਰ, ਮਿਲੀਅਨਸ ਆਫ ਡਾਲਰ the order ਹੈ ਜਿਹੜਾ ਉਹ ਕੈਨੇਡੀਅਨ ਕੰਪਨੀ ਰੋਸ਼ਲ ਨੂੰ ਮਿਲਿਆ ਹੈ ਇਹ ਬਖਤਰਬੰਦ ਗੱਡੀਆਂ ਦਾ। ਤੇ ਦਿੱਤੀਆਂ ਕਿਹਨੂੰ ਜਾਣੀਆਂ ਨੇ? ਇਮੀਗ੍ਰੇਸ਼ਨ ਐਂਡ ਕਸਟਮਜ਼ ਐਨਫੋਰਸਮੈਂਟ ਵਾਲਿਆਂ ਨੂੰ ਕਿ ਭਾਈ ਤੁਸੀਂ ਪ੍ਰਵਾਸੀ ਕਾਬੂ ਕਰਨੇ ਨੇ। ਇਹ ਫੌਜ ਨੂੰ ਨਹੀਂ ਦਿੱਤੀਆਂ ਜਾਣੀਆਂ, ਨਾ ਹੀ ਇਹ ਨੈਸ਼ਨਲ ਗਾਰਡਜ਼ ਨੂੰ ਦਿੱਤੀਆਂ ਜਾਣੀਆਂ ਨੇ ਜਿਹੜੇ ਵਾਸ਼ਿੰਗਟਨ ਡੀਸੀ ਜਾਂ ਹੋਰ ਸ਼ਹਿਰਾਂ ਦੇ ਵਿੱਚ ਤਾਇਨਾਤ ਕੀਤੇ ਗਏ ਨੇ। ਇਹ ਆਈਸ ਵਾਲਿਆਂ ਨੂੰ ਮੁਹੱਈਆ ਕਰਵਾਈਆਂ ਜਾਣਗੀਆਂ ਕਿ ਇਹ ਲਿਜਾ ਕੇ ਤੁਸੀਂ ਬੰਦੇ ਫੜੋ, ਜੇ ਕੋਈ ਮਾੜਾ ਮੋਟਾ ਰੋੜਾ ਰਾੜਾ ਮਾਰਦਾ, ਇੱਟ ਚਲਾਉਂਦਾ ਤਾਂ ਇਸ ਦੀ ਵਰਤੋਂ ਕੀਤੀ ਜਾ ਸਕਦੀ ਹੈ। ਤੇ ਹੁਣ ਜਿਹੜਾ ਕਹਾਂਗੇ ਕਿ ਮਸਲਾ ਕਾਫੀ ਉਲਝ ਗਿਆ। ਹਾਲਾਂਕਿ 10 ਮਿਲੀਅਨ ਡਾਲਰ ਦਾ ਜਿਹੜਾ ਇਹ 20 ਬਖਤਰਬੰਦ ਗੱਡੀਆਂ ਦਾ ਆਰਡਰ ਹੈ, ਉਹ ਚਲੋ ਜਦੋਂ ਹੋਊਗਾ ਪੂਰਾ ਉਹ ਦੇਖੀ ਜਾਊਗੀ ਕਦੋਂ ਤਾਇਨਾਤ ਕੀਤੀਆਂ ਜਾਣਗੀਆਂ, ਪਰ ਫਿਲਹਾਲ 7000 ਅਪਰੋਕਸੀਮੇਟਲੀ ਹੈ ਜੀ ਇਹ, ਜੇ ਐਗਜ਼ੈਕਟ ਅੰਕੜੇ ਤੇ ਨਿਗਾਹ ਮਾਰੀ ਜਾਵੇ ਤਾਂ 6947 ਤਾਂ ਪੂਰਾ ਪੂਰਾ ਹੀ ਬਣ ਜਾਂਦਾ ਹੈ। 7 ਹਜ਼ਾਰ ਬੰਦੇ ਜਿਹੜੇ ਕਿ ਕਹਾਂਗੇ ਕਿ ਕ੍ਰਿਮੀਨਲ ਸੀ, ਵੱਖ-ਵੱਖ ਹੁਣ ਨਾਮ ਆਪਾਂ ਉਹਨਾਂ ਦੇ ਜਿਹੜੇ ਕ੍ਰਾਈਮ ਕੀਤੇ ਸੀ ਜ਼ਰੂਰਤ ਨਹੀਂ ਲੈਣ ਦੀ, ਪਰ ਆਈਸ ਨੇ ਫੇਰ ਇਹਨਾਂ ਦੀ ਫੜੋ ਫੜੀ ਸ਼ੁਰੂ ਕੀਤੀ ਹੈ ਕਿ ਆਖਰਕਾਰ ਤੁਸੀਂ ਕਿਉਂ ਰਿਹਾਅ ਕੀਤੇ। ਹੁਣ ਟਕਰਾਅ ਕਿਹਦਾ ਹੈ? ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ New York ਸ਼ਹਿਰ ਦੇ ਮੇਅਰ ਦੀ ਮੁਲਾਕਾਤ ਰੀਸੈਂਟਲੀ ਹੋ ਕੇ ਹਟੀ ਹੈ ਤੇ ਉਸ ਤੋਂ ਬਾਅਦ ਹੁਣ ਇੱਕ ਇੰਟਰਵਿਊ ਸਾਹਮਣੇ ਆਈ ਹੈ ਇੰਡੀਅਨ ਮੀਡੀਆ ਨਾਲ, ਜਿਹਦੇ ਵਿੱਚ ਜ਼ੋਹਰਾਨ ਮਮਦਾਨੀ ਨੇ ਕਿਹਾ ਕਿ ਮੇਰੀ ਸਭ ਤੋਂ ਪਹਿਲਾਂ ਵਿਰਾਸਤ ਭਾਰਤੀ ਹੈ, ਇੰਡੀਅਨ ਮੂਲ ਦਾ ਹੋਣ ਦੇ ਨਾਤੇ। ਤੇ ਚਲੋ ਉਹ ਤਾਂ ਕਿਉਂਕਿ ਉਹ ਜਿਵੇਂ ਮਾਪੇ ਹੋਣਗੇ, ਜਿੱਥੋਂ ਮਾਪੇ ਉੱਠ ਕੇ ਤੁਰੇ, ਮੀਰਾ ਨਾਇਰ ਨਾਮੀ ਫਿਲਮ ਡਾਇਰੈਕਟਰ, ਤੇ ਉਹ ਹੁਣ ਜਿੱਥੇ ਤੱਕ ਪੁੱਜੇ ਨੇ ਯੁਗਾਂਡਾ ਹੁੰਦੇ ਹੋਏ ਯੂਐਸ ਤੱਕ, ਤਾਂ ਉਹਨਾਂ ਨੇ ਤਾਂ ਆਪਣੀ ਵਿਰਾਸਤ ਦੱਸਣੀ ਹੀ ਹੈ। ਪਰ ਇਸ ਵੇਲੇ ਇਹ ਹੁਣ ਜਿਹੜੇ 6947 ਬੰਦੇ ਨੇ, ਉਹਨਾਂ ਦੇ ਵਿੱਚੋਂ ਫਿਲਹਾਲ ਕਿੰਨੇ ਮੁੜ ਗ੍ਰਿਫਤਾਰ ਕੀਤੇ ਗਏ ਨੇ ਆਈਸ ਵੱਲੋਂ, ਫਿਲਹਾਲ ਗਿਣਤੀ ਸਾਹਮਣੇ ਨਹੀਂ ਆਈ, ਪਰ ਲਗਾਤਾਰ ਛਾਪਿਆਂ ਦਾ ਸਿਲਸਿਲਾ ਜਾਰੀ ਹੈ।
ਹੂੰ ਹੂੰ ਹੂੰ
ਪਰ ਜ਼ੋਹਰਾਨ ਮਮਦਾਨੀ ਨੇ ਹਲੇ ਭਾਵੇਂ ਸਹੁੰ ਨਹੀਂ ਚੁੱਕੀ, ਉਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ ਕਿ ਨਿਊਯਾਰਕ ਸਿਟੀ ਦੀ ਪੁਲਿਸ ਘੱਟੋ ਘੱਟ ਆਈਸ ਵਾਲਿਆਂ ਦੀ ਮਦਦ ਨਹੀਂ ਕਰੂਗੀ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਫੜਨ ਲਈ।
ਹੂੰ ਜੀ।
ਉਹਨਾਂ ਦਾ ਕਹਿਣਾ ਹੈ ਕਿ ਇਹ ਜੋ ਪ੍ਰਵਾਸੀਆਂ ਨੂੰ ਕਾਬੂ ਕਰਨ ਦੌਰਾਨ ਸਿਟੀਜ਼ਨਸ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ, ਗ੍ਰੀਨ ਕਾਰਡ ਹੋਲਡਰਸ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ।
ਹੂੰ
ਠੀਕ ਹੈ, ਕ੍ਰਿਮੀਨਲਸ ਇਸ ਮੁਲਕ ਦੇ ਵਿੱਚੋਂ ਹਟਾ ਦਿੱਤੇ ਜਾਣੇ ਚਾਹੀਦੇ ਨੇ, ਜਾਂ ਜਿਨ੍ਹਾਂ ਦੀਆਂ ਕਨਵਿਕਸ਼ਨਸ ਨੇ ਜਾਂ ਜਿਨ੍ਹਾਂ ਦੀ ਕਿਸੇ ਸਮੇਂ ਦੌਰਾਨ ਅਦਾਲਤ ਦੇ ਵਿੱਚ ਪੇਸ਼ੀ ਪੈਂਦੀ ਸੀ, ਉਹ ਨਹੀਂ ਹੋਣੇ ਚਾਹੀਦੇ।
ਹੂੰ
ਪਰ ਇੱਕ ਫੈਮਿਲੀ ਦੀ ਵੀਡੀਓ ਕਹਾਂਗੇ, ਇੱਕ ਇੰਟਰਵਿਊ ਇੱਕ ਨਾਮੀ ਚੈਨਲ ਤੇ, ਫੌਕਸ ਚੈਨਲ ਤੇ ਵਾਇਰਲ ਹੋ ਰਹੀ ਹੈ ਕਿ ਕਿਵੇਂ ਇਹ ਆਪਣੇ ਬੱਚਿਆਂ ਵਾਸਤੇ ਉਹ ਸੈਲਫ ਡਿਪੋਰਟ ਹੋ ਰਹੇ ਨੇ।
ਹੂੰ
ਛੋਟੇ ਛੋਟੇ ਬੱਚੇ ਨੇ ਉਹਨਾਂ ਦੇ, ਇੱਕ ਮੇਬੀ ਸ਼ਾਇਦ 6-7 ਸਾਲ ਦਾ, ਇੱਕ 3 ਕੁ ਸਾਲ ਦਾ, ਇੱਕ ਮੇਬੀ ਦੁੱਧ ਚੁੰਘਦਾ ਬੱਚਾ ਛੋਟਾ ਜਿਹਾ ਹੋਊਗਾ।
ਜੀ ਜੀ।
ਤੇ ਉਹਨਾਂ ਦੀ ਸਟੋਰੀ, ਹਾਲਾਂਕਿ ਉਹਨਾਂ ਦੇ ਚਿਹਰੇ ਨਹੀਂ ਦਿਖਾਏ ਗਏ ਫਿਲਹਾਲ, ਉਹਨਾਂ ਦੀ ਆਇਡੈਂਟੀਟੀ ਵੀ ਰਿਵੀਲ ਨਹੀਂ ਕੀਤੀ ਗਈ, ਪਰ ਬੰਦੇ ਦੀ ਰੂਹ ਕੰਬ ਜਾਂਦੀ ਹੈ ਕਿ ਇਹ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਇਹਨਾਂ ਨੂੰ ਵਾਪਸ ਜਾਣਾ ਪਊਗਾ। ਹਾਲਾਂਕਿ ਇੱਕ ਬੱਚਾ ਉਹਨਾਂ ਦੇ ਵਿੱਚੋਂ ਉੱਥੇ ਹੀ ਜੰਮਿਆ, ਮੇਬੀ ਦੋ ਯੂਐਸ ਸਿਟੀਜ਼ਨ ਨੇ, ਪਰ ਇੱਕ ਵੱਡਾ ਬੱਚਾ ਤੇ ਉਹਦੇ ਮਾਪੇ ਉਹ ਇਲੀਗਲ ਤਰੀਕੇ ਦੇ ਨਾਲ ਮੌਜੂਦ ਨੇ, ਤਾਂ ਫਿਰ ਉਹ ਹੁਣ ਆਪਣੇ ਦੋ ਛੋਟੇ ਬੱਚਿਆਂ ਨੂੰ ਛੱਡ ਕੇ ਜਾਣ ਤਾਂ ਜਾਣ ਕਿੱਥੇ?
ਹੂੰ ਜੀ। ਹੂੰ
ਇਹ ਵੀ ਇੱਕ ਵੱਡਾ ਮਸਲਾ ਹੈ।
ਜੀ।
ਤੇ ਹੁਣ ਇਹ ਕਹਾਂਗੇ ਕਿ ਫੜੋ ਫੜੀ ਦਾ ਸਿਲਸਿਲਾ ਜਦੋਂ ਸ਼ੁਰੂ ਹੋ ਰਿਹਾ ਹੈ, ਪਰਵਿੰਦਰ ਜੀ, ਮਸਲਾ ਇਹ ਵੀ ਹੈ ਕਿ ਡਬਲ ਹੁਣ ਰੌਲਾ ਪਊਗਾ ਕਿ ਫੇਰ ਦੁਬਾਰਾ ਜਿਹੜੇ ਲੀਗਲ ਬੰਦੇ ਨੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਊਗਾ।
ਹੂੰ ਬਾਕੀ ਜਿਸ ਤਰ੍ਹਾਂ ਦੇ ਨਾਲ ਆਪਾਂ ਇਹ ਅਹਿਮ ਮੁੱਦੇ ਦੇ ਉੱਪਰ ਚਰਚਾ ਕਰ ਰਹੇ, ਕਹਿੰਦੇ ਜਦੋਂ ਰਿਹਾਈ ਕੀਤੀ ਗਈ ਤਾਂ ਈਵਨ ਕਿ ਆਈਸ ਵਾਲਿਆਂ ਨੂੰ ਵੀ ਇਸ ਸੰਬੰਧੀ ਕੋਈ ਜਿਹੜੀ ਕਿ ਜਾਣਕਾਰੀ ਵੀ ਨਹੀਂ ਸਾਂਝੀ ਕੀਤੀ ਗਈ ਕਿ ਭਾਈ ਅਸੀਂ ਇਹਨਾਂ ਬੰਦਿਆਂ ਨੂੰ ਛੱਡ ਰਹੇ ਹਾਂ ਅਤੇ ਇਹਨਾਂ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਕਿ ਕ੍ਰਿਮੀਨਲ ਹੈਗੇ ਨੇ। ਤੇ ਹੁਣ ਇਹ ਗੱਲ ਆਖੀ ਜਾ ਰਹੀ ਹੈ ਕਿ ਇਹ ਜਿਹੜੀ ਰਿਹਾਈ ਹੋਈ ਹੈ, ਇਸ ਨਾਲ ਸਮਾਜ ਦੇ ਵਿੱਚ ਇੱਕ ਖਤਰਾ ਜਿਹੜਾ ਕਿ ਪੈਦਾ ਹੋ ਸਕਦਾ, ਕਿਉਂਕਿ ਉਹਨਾਂ ਨੂੰ ਨਹੀਂ ਪਤਾ ਕਿ ਕਿਸ ਦੇ ਉੱਪਰ ਇਹ ਜਿਹੜਾ ਕਿ ਆਪਣੀ ਫਰਸਟ੍ਰੇਸ਼ਨ ਕਰ ਦੇਣ। ਤੇ ਅਜਿਹੀ ਜਿਹੜੀ ਕਿ ਸਥਿਤੀ ਨੂੰ ਕੰਟਰੋਲ ਦੇ ਵਿੱਚ ਰੱਖਦੇ ਹੋਏ ਇਹ ਜਿਹੜੀਆਂ ਗੱਡੀਆਂ ਤਿਆਰ ਕਰਵਾਈਆਂ ਗਈਆਂ ਨੇ ਤਾਂ ਕਿ ਦੁਬਾਰਾ ਜੇਕਰ ਉਹਨੂੰ ਅਰੈਸਟ ਕਰਨਗੇ ਤਾਂ ਕੋਈ ਜਿਹੜੀ ਕਿ ਹਿੰਸਕ ਗਤੀਵਿਧੀ ਤੋਂ ਬਚਿਆ ਜਾ ਸਕੇ।
ਨਹੀਂ, ਦੇਖੋ, ਡਾਊਨਟਾਊਨ ਦੇ ਵਿੱਚ ਪਹਿਲਾਂ ਹੀ ਪ੍ਰੋਟੈਸਟ ਹੋ ਕੇ ਹਟੇ ਨੇ ਰੀਸੈਂਟਲੀ ਵੀਕਐਂਡ ਦੇ ਉੱਤੇ ਤੇ ਸੈਟਰਡੇ ਸੰਡੇ, ਤਾਂ ਉਸ ਤੋਂ ਬਾਅਦ ਹੁਣ ਇਹ ਘਟਨਾ ਸਾਹਮਣੇ ਆ ਜਾਂਦੀ ਹੈ ਕਿ 7000 ਬੰਦੇ ਡਿਟੇਨਰ ਜਿਨ੍ਹਾਂ ਤੇ ਲੱਗੇ ਹੋਏ ਸੀ, ਤਾਂ ਇਹਦੇ ਵਿੱਚ ਮਾਤੜ ਵੀ ਰਿਹਾਅ ਹੋਏ ਹੋਣਗੇ, ਖਾਸ ਤੌਰ ਤੇ ਇੰਡੀਅਨ, ਕਿਉਂਕਿ ਉੱਥੇ ਇਹ ਤਾਂ ਹੈ ਨਹੀਂਗਾ ਕਿ ਬਿਲਕੁਲ ਇੰਡੀਅਨ ਨੇ ਕਿਸੇ ਨੇ ਕੋਈ ਕ੍ਰਾਈਮ ਕੀਤਾ ਹੀ ਨਹੀਂ ਹੋਣਾ।
ਹੂੰ
ਤੇ ਜ਼ਿਆਦਾ ਨਹੀਂ ਤਾਂ 20 30, 40, 20, 50 ਇੰਨੇ ਕੁ ਤਾਂ ਹੋਣਗੇ ਹੀ ਕਿ ਇੰਡੀਅਨ ਵੀ ਕਿਸੇ ਨਾ ਕਿਸੇ ਮਾਮਲੇ ਦੇ ਵਿੱਚ ਜਿਹੜੇ ਇਨਕਲੂਡ ਹੋਣਗੇ, ਉਹ ਵੀ ਰਿਹਾਅ ਕੀਤੇ ਗਏ ਹੋਣਗੇ। ਪਰ ਹੁਣ ਉਹ ਅੱਗੇ ਕਿੱਥੇ ਜਾਣਗੇ?
ਹੂੰ
ਇਹ ਮਸਲਾ ਸਭ ਤੋਂ ਅੱਗੇ ਇਹੀ ਆਉਂਦਾ ਹੈ ਕਿ ਆਖਰਕਾਰ ਉਹ ਬਚਦੇ ਬਚਾਉਂਦੇ ਕਿਸੇ ਹੋਰ ਸਟੇਟ, ਕਿਸੇ ਹੋਰ ਸੂਬੇ ਦੇ ਵਿੱਚ ਜਾ ਸਕਦੇ ਨੇ ਜਾਂ ਨਿਊਯਾਰਕ ਦੇ ਵਿੱਚ ਹੀ ਰਹਿਣਗੇ, ਕਿ ਹਾਲਾਤ ਕਿੱਥੇ ਤੱਕ ਬਦਤਰ ਹੋ ਸਕਦੇ ਨੇ।
ਹੂੰ
ਕਿਉਂਕਿ ਇੱਥੇ ਆਪਾਂ ਨਿਊਯਾਰਕ ਦੀ ਅਟਾਰਨੀ ਜਨਰਲ ਜਿਹੜੀ ਲੈਟੀਸ਼ੀਆ ਜੇਮਜ਼, ਉਹਨਾਂ ਵੱਲੋਂ ਜਿਹੜਾ ਉਹਨਾਂ ਦੀ ਟਿੱਪਣੀ ਹੈ, ਉਹ ਆਪਾਂ ਗੱਲ ਕਰ ਦਈਏ ਕਿ ਟਰੰਪ ਐਡਮਿਨਿਸਟ੍ਰੇਸ਼ਨ ਲਗਾਤਾਰ ਮੰਗ ਕਰ ਰਿਹਾ ਹੈ ਕਿ 7113 ਜਿਹੜੇ ਹੋਰ ਨੇ, ਉਹਨਾਂ ਨੂੰ ਰਿਹਾਅ ਨਾ ਕੀਤਾ ਜਾਵੇ। ਹੋਰਨਾਂ ਤੇ ਵੀ ਡਿਟੇਨਰ ਲੱਗਿਆ ਹੋਇਆ। ਇਹ ਤੁਸੀਂ ਅੰਦਾਜ਼ਾ ਲਾ ਸਕਦੇ ਕਿ 7113 ਦੀ ਗਿਣਤੀ ਵੱਖਰੀ ਹੈ, ਜਿਹੜੇ ਉਹ ਰਿਹਾਅ ਹੋ ਗਏ ਉਹ ਵੱਖਰੇ ਨੇ, ਤੇ ਨਿਊ ਯਾਰਕਰਸ ਨੇ ਜਿਹੜੇ ਉਹ ਕਹਿ ਰਹੇ ਨੇ ਕਿ ਸਾਡੇ ਸੂਬੇ ਦੇ ਵਿੱਚ ਜਾਂ ਨਿਊਯਾਰਕ ਸਿਟੀ ਦੇ ਵਿੱਚ ਅਜਿਹੇ ਛਾਪੇ, ਅਜਿਹੀਆਂ ਰੇਡਸ ਨਹੀਂ ਹੋਣੀਆਂ ਚਾਹੀਦੀਆਂ।
ਅੱਛਾ ਜੀ। ਹੂੰ
ਇਹ ਹੁਣ ਚਲੋ ਇਹ ਤਾਂ ਆਪਾਂ ਨਹੀਂ ਰੋਕ ਸਕਦੇ ਕਿਉਂਕਿ ਰਾਸ਼ਟਰਪਤੀ ਦੇ ਹੁਕਮ ਨੇ, ਤੇ ਜਿਹੜੇ ਕਹਾਂਗੇ ਕਿ ਕ੍ਰਿਮੀਨਲਸ ਨੇ ਖਾਸ ਤੌਰ ਤੇ ਉਹਨਾਂ ਦੇ ਵਿਰੁੱਧ ਤਾਂ ਕਾਰਵਾਈ ਹੋਣੀ ਚਾਹੀਦੀ ਹੈ। ਪਰ ਇੱਥੇ ਐਕਟਿੰਗ ਡਾਇਰੈਕਟਰ ਜਿਹੜੇ ਆਈਸ ਦੇ ਨੇ, ਟੌਡ ਲਿਓਨਜ਼, ਉਹਨਾਂ ਨੇ ਵੀ ਕਿਹਾ ਕਿ ਸਾਡੀ ਕਾਰਵਾਈ ਲਗਾਤਾਰ ਜਾਰੀ ਰਹੂਗੀ।
ਹੂੰ
ਅਸੀਂ ਕੈਨੇਡਾ ਤੋਂ ਬਖਤਰਬੰਦ ਗੱਡੀਆਂ ਜਿਹੜੀਆਂ ਰੋਸ਼ਲ ਕੰਪਨੀ ਨੂੰ ਆਰਡਰ ਕੀਤੀਆਂ ਨੇ, ਸਾਨੂੰ ਜਲਦ ਮਿਲਣ ਦੀ ਸੰਭਾਵਨਾ ਹੈ। ਤੇ ਹੁਣ ਇਹਦੇ ਵਿੱਚੋਂ ਜੇ ਆਪਾਂ ਡੀਟੇਲ ਦੇ ਵਿੱਚ ਜਿਹੜੇ ਟੌਡ ਲਿਓਨਜ਼ ਦਾ ਕਹਿਣਾ, ਆਪਾਂ ਉਹਨਾਂ ਦੇ ਮੁਤਾਬਕ ਜੇ ਦੇਖਿਆ ਜਾਵੇ ਤਾਂ ਇਹ ਕ੍ਰਿਮੀਨਲਸ ਦੇ ਵਿੱਚੋਂ ਜਿਹੜੇ ਰਿਹਾਅ ਕੀਤੇ ਗਏ ਨੇ, 148 ਹੋਮਿਸਾਈਡ ਜਾਂ ਕਤਲ ਦੇ ਮਾਮਲੇ ਦੇ ਵਿੱਚ ਸਜ਼ਾ ਭੁਗਤ ਰਹੇ ਸੀ ਜਾਂ ਕਨਵਿਕਟਡ ਸੀਗੇ।
ਹੂੰ ਹੂੰ
717 ਬੰਦੇ ਅਸੌਲਟਸ, ਹਮਲੇ, ਵੱਖ-ਵੱਖ ਤਰੀਕੇ ਦੇ ਹਮਲੇ, ਉਹਨਾਂ ਦੇ ਮਾਮਲੇ ਦੇ ਵਿੱਚ ਅੰਦਰ ਸੀ ਜਾਂ ਸਜ਼ਾ ਭੁਗਤ ਰਹੇ ਸੀ। 260 ਬੰਦੇ ਸੈਕਸ਼ੂਅਲ ਅਫੈਂਸਸ ਦੇ ਮਾਮਲੇ ਦੇ ਵਿੱਚ ਸੀ। 134 ਬਰਗਲਰੀ, ਜਿਹੜੀਆਂ ਘਰਾਂ ਦੇ ਵਿੱਚ ਚੋਰੀਆਂ ਜਾਂ ਦੁਕਾਨਾਂ ਦੇ ਵਿੱਚ ਚੋਰੀਆਂ ਨੇ, ਤੇ 235 ਡੇਂਜਰਸ ਡਰੱਗ ਆਫੈਂਸਸ, ਕੋਈ ਖਤਰਨਾਕ ਨਸ਼ਿਆਂ ਨਾਲ ਸੰਬੰਧਿਤ ਸੀਗੇ, ਉਹ ਸੀਗੇ। ਹੁਣ ਇਹ ਕਿਵੇਂ ਹਾਲਾਤ ਨਿਊਯਾਰਕ ਸਟੇਟ ਦੇ ਵਿੱਚ, ਕਿਉਂਕਿ ਇੱਕ ਤਾਂ ਕਹਾਂਗੇ ਕਿ ਡੋਨਲਡ ਟਰੰਪ ਦੀ ਸਰਕਾਰ ਟਰਾਂਸਪੋਰਟੇਸ਼ਨ ਸੈਕਟਰ ਤੇ ਵੱਡੀ ਮਾਰ ਮਾਰ ਰਹੀ ਹੈ।
ਓਕੇ।
ਸਾਰਿਆਂ ਨੂੰ ਪਤਾ ਕਿ 3000 ਦੇ ਤਾਂ ਲਾਇਸੈਂਸ ਜਾਂ ਕਹਿ ਸਕਦੇ ਹਾਂ ਐਕਰੀਡੇਸ਼ਨ, ਮਾਨਤਾ ਸਿੱਧੇ ਤੌਰ ਤੇ ਖਤਮ ਕੀਤੀ ਜਾ ਰਹੀ ਹੈ।
ਹੂੰ
ਉਹਨਾਂ ਨੂੰ 30 ਦਿਨ ਦਾ ਸਮਾਂ ਦਿੱਤਾ, ਔਖੀਆਂ ਸ਼ਰਤਾਂ ਰੱਖ ਕੇ, ਉਹ ਪੂਰੀਆਂ ਹੀ ਨਹੀਂ ਹੋਣੀਆਂ।
ਹੂੰ
ਤੇ ਮਤਲਬ 3000 ਤਕਰੀਬਨ ਤਕਰੀਬਨ ਵਿਹਲੇ ਹੋ ਜਾਣਗੇ। ਉਹਨਾਂ ਚੋਂ ਇੱਕ ਦਰਜਨ ਤੋਂ ਵੱਧ ਪੰਜਾਬੀਆਂ ਦੇ ਟਰੱਕਿੰਗ ਟ੍ਰੇਨਿੰਗ ਸਕੂਲ ਨੇ, ਟਰੱਕ ਡਰਾਈਵਿੰਗ ਟ੍ਰੇਨਿੰਗ ਸਕੂਲ ਉਹ, ਅਤੇ 4000 ਨੂੰ ਹੋਰ ਵਾਰਨਿੰਗ ਕੀਤੀ ਗਈ ਹੈ ਕਿ ਤੁਹਾਡਾ ਵੀ ਬੋਰੀ ਬਿਸਤਰਾ, ਜੁੱਲੀ ਬਿਸਤਰਾ ਭਾਈ ਚੁੱਕ ਦੇਣਾ, ਤੁਸੀਂ ਸੁਧਰ ਜਾਓ। ਹੁਣ ਉਹ ਸੁਧਰਨ ਕਿਸ ਤਰੀਕੇ ਦੇ ਨਾਲ ਸੁਧਾਰ ਕਰਨਗੇ, ਇਹ ਕਹਿਣਾ ਕਾਫੀ ਮੁਸ਼ਕਲ ਹੈ।
ਹੂੰ ਬਾਕੀ ਅਮਰੀਕਾ ਤੋਂ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਨੇ, ਇਸ ਸਥਿਤੀ ਦੇ ਬਾਰੇ ਉਹ ਕੀ ਜਿਹੜੀ ਕਿ ਰਾਏ ਰੱਖਦੇ ਹੈਗੇ ਨੇ ਜਾਂ ਫਿਰ ਉਹਨਾਂ ਦੇ ਕੋਲ ਕੀ ਇਨਫੋਰਮੇਸ਼ਨ ਹੈ, ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਤੁਹਾਡੀ ਸਕਰੀਨ ਦੇ ਉੱਪਰ ਲਗਾਤਾਰ ਨੰਬਰ ਫਲੈਸ਼ ਹੋ ਰਿਹਾ 647 366 7777 ਦੇ ਉੱਪਰ ਕਾਲ ਕਰੋ ਤੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ। ਆਪਾਂ ਪਿੱਛੇ ਜਿਹੇ ਖਬਰ ਕੀਤੀ ਸੀ, ਕਹਿੰਦੇ ਆਈਸ ਦੇ ਵਿੱਚ ਭਰਤੀ ਵੀ ਕੀਤੀ ਗਈ ਹੈ ਵੱਡੇ ਪੱਧਰ ਤੇ, ਤੇ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਕਿ ਇਹ ਸਥਿਤੀ ਹੈ ਹੋਰ ਵੀ ਜ਼ਿਆਦਾ ਗੁੰਝਲਦਾਰ ਹੋ ਸਕਦੀ ਹੈ ਤੇ ਲੋਕਾਂ ਨੂੰ ਹੋਰ ਵੀ ਦਿੱਕਤ ਆ ਸਕਦੀ ਹੈ।
ਬਿਲਕੁਲ, ਇਹ ਐਡ ਦਿੱਤੀ ਜਾ ਰਹੀ ਹੈ ਅਮਰੀਕਾ ਸਰਕਾਰ ਵੱਲੋਂ ਬਕਾਇਦਾ ਤੌਰ ਤੇ ਕਿ ਆਓ ਭਰਤੀ ਹੋਵੋ ਆਈਸ ਦੇ ਵਿੱਚ, ਪਰ ਇਹ ਇੱਕ ਕਹਾਂਗੇ ਕਿ ਇੱਕ ਪਾਣੀ ਦਾ ਬੁਲਬੁਲਾ ਹੀ ਹੈ।
ਹੂੰ
ਇਹ ਫੁੱਟਣਾ ਵੀ ਓਨੀ ਛੇਤੀ ਹੈ ਜਿੰਨੀ ਛੇਤੀ ਇਹ ਉੱਭਰਿਆ। ਜਿਹੜੇ ਭਰਤੀ ਹੋਣਗੇ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ ਤੁਹਾਡੀ ਨੌਕਰੀ ਦੀ ਮਿਆਦ ਕੋਈ ਬਹੁਤੀ ਨਹੀਂ ਹੋਣੀ।
ਹੂੰ
ਇਹ ਜਦੋਂ ਡੋਨਲਡ ਟਰੰਪ ਦੀ ਸੱਤਾ ਗਈ ਤਾਂ ਉਹੀ ਗੱਲ ਕਿ ਲੇਆਫਸ, ਸਰਕਾਰੀ ਇੰਨੇ ਆਈਸ ਦੇ ਵਿੱਚ ਬੰਦੇ ਭਰਤੀ ਕੀਤੇ ਹੀ ਨਹੀਂ ਜਾ ਸਕਦੇ। ਹੁਣ ਜੇ ਦੇਖਿਆ ਜਾਵੇ ਤਾਂ ਸਰਕਾਰੀ ਬੰਦੇ ਤਾਂ ਡੋਜ ਵਾਲਿਆਂ ਨੇ ਸ਼ੁਰੂਆਤ ਦੇ ਵਿੱਚ ਕੱਢ ਦਿੱਤੇ।
ਹੂੰ ਹਾਂਜੀ।
ਕੋਈ ਅੰਕੜਾ 14.5 ਲੱਖ ਦਾ ਹੈ, ਕੋਈ ਅੰਕੜਾ 19 ਲੱਖ ਦਾ ਹੈ, ਅੱਡ ਅੱਡ ਅੰਕੜੇ ਨੇ ਤੇ ਉਹਨਾਂ ਨੂੰ ਇਸ ਲਾਸਟ ਸੈਪਟੈਂਬਰ ਤੱਕ ਦਾ ਸਮਾਂ ਦਿੱਤਾ ਗਿਆ ਸੀ। ਜਾਂ ਤਾਂ ਕਹਿੰਦੇ ਆਪ ਰਿਜ਼ਾਈਨ ਕਰ ਦਿਓ, ਫਿਰ ਨਹੀਂ ਅਸੀਂ ਕੱਢਾਂਗੇ, ਨਹੀਂ ਤਾਂ ਅਸੀਂ ਤਨਖਾਹਾਂ 6 ਮਹੀਨੇ ਦੀਆਂ ਦੇ ਕੇ ਵੀ ਤੋਰਾਂਗੇ। ਤੇ ਉਸ ਤਰੀਕੇ ਦੀ ਕਾਰਵਾਈ ਕੀਤੀ ਗਈ ਸੀ।
ਹੂੰ
ਤੇ ਹੁਣ ਇਧਰਲੇ ਪਾਸੇ ਨਵੀਂ ਭਰਤੀ ਹੈ ਕਿ ਉਹਨਾਂ ਨੂੰ ਆਈਸ ਦੇ ਜਵਾਨ ਚਾਹੀਦੇ ਨੇ ਫੜਨ ਵਾਸਤੇ, ਕਿਉਂਕਿ ਹੁਣ ਪੂਰੇ ਨਹੀਂ ਪੈ ਰਹੇ।
ਹੂੰ
ਹਾਲਾਂਕਿ ਕਾਰਵਾਈ ਤਾਂ ਲਗਾਤਾਰ ਚਲੋ ਚੱਲਦੀ ਹੀ ਰਹਿਣੀ ਹੈ ਜਿੰਨੀ ਰਿਸੋਰਸਸ ਮੌਜੂਦ ਨੇ, ਪਰ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ ਤੁਹਾਡੀ ਨੌਕਰੀ 2-2.5 ਸਾਲ ਦੀ ਹੀ ਬਚਣੀ ਹੈ, ਕਿਉਂਕਿ ਜਿਹੜੀਆਂ ਨੈਕਸਟ ਮਿਡ ਟਰਮ ਪੋਲਸ ਹੋਣੀਆਂ ਨੇ ਉਹਦੇ ਨਾਲ ਵੀ ਕਾਫੀ ਹੱਦ ਤੱਕ ਸ਼ੀਸ਼ਾ ਸਾਫ਼ ਹੋ ਜਾਣਾ।
ਹੂੰ ਜੀ ਜੀ।
ਰਿਪਬਲਿਕਨ ਪਾਰਟੀ ਕਿਉਂਕਿ ਖੁਰਦੀ ਜਾ ਰਹੀ ਹੈ ਜਿਹੜੇ ਹੁਣ ਤੱਕ ਦੇ ਹਾਲਾਤ ਨੇ। ਕੱਲ੍ਹ ਨੂੰ ਹਾਲਾਤ ਚੇਂਜ ਵੀ ਹੋ ਸਕਦੇ ਨੇ, ਸਿਨਾਰੀਓ ਇੱਕੋ ਜਿਹਾ ਨਹੀਂ ਰਹਿੰਦਾ, ਪਰ ਸਮਝ ਲੈਣਾ ਚਾਹੀਦਾ ਜਿਹੜੇ ਹੁਣ ਭਰਤੀ ਹੋਣ ਜਾ ਰਹੇ ਨੇ ਉਹ ਅਮਰੀਕਨਜ਼ ਹੀ ਹੋਣਗੇ, ਸਿਟੀਜ਼ਨਜ਼ ਹੀ ਹੋਣਗੇ ਬਿਨਾਂ ਸ਼ੱਕ, ਪਰ ਉਹਨਾਂ ਦੀ ਭਰਤੀ ਜ਼ਿਆਦਾ ਸਮਾਂ ਨਹੀਂ ਰਹੂ।
ਹੂੰ ਹੂੰ।